ਪੰਜਾਬ ਗਊ ਧਨ ਸੇਵਾ ਕਮਿਸ਼ਨ ਦੇ ਚੇਅਰਮੈਨ ਸ਼੍ਰੀ ਅਸ਼ੋਕ ਕੁਮਾਰ ਸਿੰਗਲਾ ਵੱਲੋਂ ਅੱਜ ਗਊਸ਼ਾਲਾ ਕਲਾਨੌਰ ਦਾ ਦੌਰਾ ਕੀਤਾ ਗਿਆ। ਇਸ ਮੌਕੇ ਉਹਨਾਂ ਨਾਲ ਪੰਜਾਬ ਗਊ ਧਨ ਸੇਵਾ ਕਮਿਸ਼ਨ ਦੇ ਮੈਂਬਰ ਸ਼੍ਰੀ ਅਮਿਤ ਜੈਨ, ਐਸਡੀਐਮ ਕਲਾਨੌਰ ਸ਼੍ਰੀਮਤੀ ਜੋਤਸਨਾ ਸਿੰਘ, ਨਾਇਬ ਤਹਿਸੀਲਦਾਰ ਅਰਚਨਾ ਸ਼ਰਮਾ, ਬੀਡੀਪੀਓ ਕਲਾਨੌਰ ਸ਼੍ਰੀਮਤੀ ਜਸਬੀਰ ਕੌਰ ਅਤੇ ਹੋਰ ਅਧਿਕਾਰੀ ਵੀ ਹਾਜ਼ਰ ਸਨ।
ਬਹੁਤ ਵੱਡਾ ਫੰਡ ਚਾਹੀਦਾ ਜਿਹੜਾ
ਇਹ ਜੀ ਇੱਕ ਸਰ, ਬਹੁਤ ਵਧੀਆ ਜਿਹੜੀ ਪੰਚਾਇਤ ਨੇ ਐਗਜ਼ਿਸਟ ਜ਼ਮੀਨ ਪਹਿਲਾਂ ਦਿੱਤੀ ਹੈ, ਪੰਚਾਇਤ ਕੋਲ ਬਹੁਤ ਜ਼ਮੀਨ ਆ, ਆਲਾ ਦੁਆਲਾ ਸਾਰਾ 5-700 ਏਕੜ ਪੰਚਾਇਤ ਕੋਲ ਹੈ। ਤੇ ਪੰਚਾਇਤ ਕੋਲ ਫੰਡ ਵੀ ਮੇਰੇ ਖਿਆਲ 40-50 ਕਰੋੜ ਰੁਪਇਆ ਪਿਆ।
ਸਰ, ਸਰ, ਬੇਨਤੀ ਹੁੰਦੀ, ਦਵਾਈ ਲੈ ਲਓ, ਜਿੰਨੀ ਵਰਤੀ ਗਈ ਵਰਤੀ ਗਈ, ਬਾਕੀ ਰੱਖ ਲਓ, ਬਾਅਦ 'ਚ ਕੰਮ ਆਊ।
ਅੱਜ ਦੀ ਵਿਜ਼ਿਟ ਬਾਰੇ ਜਾਣਕਾਰੀ ਦਿਓ।
ਅੱਜ ਅਸੀਂ ਉਰੇ ਗਊਸ਼ਾਲਾ ਵਿਖੇ ਪਹੁੰਚੇ ਹਾਂ। ਸਾਡੇ ਨਾਲ ਤਹਿਸੀਲਦਾਰ ਸਾਹਿਬਾਂ, ਬੀਡੀਪੀਓ ਸਾਹਿਬਾਂ ਉਰੇ ਮੌਕੇ ਤੇ ਮੌਜੂਦ ਨੇ। ਉਰੇ ਸਰਵੇ ਵੀ ਕੀਤਾ ਹੈ, ਦੇਖਿਆ ਗਊਸ਼ਾਲਾ ਦਾ ਹਾਲ। ਸਾਡੇ ਕੋਲ ਫੋਟੋਆਂ ਵੀ ਪਹਿਲਾਂ ਗਈਆਂ ਸੀ ਉਰੇ ਦੀਆਂ ਵੀ ਬਹੁਤ ਮਾੜਾ ਹਾਲ ਹੈ। ਇਸ ਕਰਕੇ ਅਸੀਂ ਉਰੇ ਆਇਆ ਤੇ ਜਾਇਜ਼ਾ ਲਿਆ। ਕੋਈ ਨਹੀਂ, ਪ੍ਰਸ਼ਾਸਨ ਨੂੰ ਕਹਿ ਕੇ ਤਾਂ ਸੁਧਾਰ ਵੀ ਕਰਦੇ ਆ। ਤੇ ਇੱਥੇ ਸੰਸਥਾ ਹੈਗੀ ਹੈ ਇੱਕ, ਕੀ ਨਾਮ ਤੇ?
ਬੇਜ਼ੁਬਾਨ ਬੇਸਹਾਰਾ ਸੇਵਾ।
ਬੇਸਹਾਰਾ ਸੰਸਥਾ ਦੇ ਨਾਮ ਤੇ ਮੁੰਡੇ ਸੇਵਾ ਕਰਦੇ ਨੇ। ਤੇ ਮੈਂ ਤੁਹਾਡੇ ਥਰੂ ਆਮ ਜਨਤਾ ਨੂੰ, ਆਮ ਜਿੰਨੀਆਂ ਧਾਰਮਿਕ ਸੰਸਥਾ ਨੇ ਜਾਂ ਸਮਾਜਿਕ ਸੰਸਥਾ ਨੇ, ਉਹਨਾਂ ਨੂੰ ਵੀ ਮੈਂ ਅਪੀਲ ਕਰਦਾ ਵੀ ਇਹ ਜਿਹੜੇ ਗਊ ਸੇਵਾ ਹੈਗੀ ਹੈ, ਇਹਨੂੰ ਆਪਾਂ ਹੱਥੀਂ ਸੇਵਾ ਕਰੀਏ, ਉਰੇ ਆ ਕੇ ਦੇਖੀਏ, ਪ੍ਰਸ਼ਾਸਨ ਦੇ ਨਾਲ ਹੱਥ ਵਟਾਈਏ ਅਸੀਂ। ਦੇਖੋ, ਪ੍ਰਸ਼ਾਸਨ ਤਾਂ ਆਪਣਾ ਕੰਮ ਕਰ ਹੀ ਰਿਹਾ ਹੈ, ਪਰ ਅਸੀਂ ਵੀ ਜੇ ਉਰੇ ਆਵਾਂਗੇ, ਉਰੇ ਦੇਖਾਂਗੇ, ਅਸੀਂ ਪ੍ਰਸ਼ਾਸਨ ਨੂੰ ਕਵਾਂਗੇ, ਤਾਂ ਪ੍ਰਸ਼ਾਸਨ ਵੀ ਤੁਹਾਡਾ ਸਹਿਯੋਗ ਕਰੂਗਾ। ਮੈਂ ਆਉਣ ਵਾਲੇ ਯੂਥ ਨੂੰ, ਸਾਰੀਆਂ ਸੰਸਥਾਵਾਂ ਨੂੰ, ਧਾਰਮਿਕ ਨੇ ਜਾਂ ਸਮਾਜਿਕ ਨੇ, ਸਭ ਨਾਲੋਂ ਪਹਿਲਾਂ ਤਾਂ ਸਾਡਾ ਗਊ ਦੀ ਅਸੀਂ ਮਾਤਾ ਕਹਿੰਦੇ ਆ, ਇਹ ਸਾਡਾ ਫਰਜ਼ ਬਣਦਾ ਵੀ ਅਸੀਂ ਉਰੇ ਆ ਕੇ ਦੇਖੀਏ, ਇਹਨੂੰ ਸਮਝੀਏ, ਜੇ ਕਿਤੇ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਉਹਨੂੰ ਅਸੀਂ ਦੂਰ ਕਰੀਏ, ਪ੍ਰਸ਼ਾਸਨ ਦੀ ਵੀ ਮਦਦ ਲਈ ਅਸੀਂ ਆਪਣਾ ਵੀ ਸਹਿਯੋਗ ਕਰੀਏ। ਤੇ ਨਾਲੇ ਮੈਂ ਇੱਥੇ ਦੇਖਿਆ ਵੀ ਬੂਟੇ ਬਹੁਤ ਘੱਟ ਹੈ। ਦੇਖੋ, 2 ਸਾਲ ਦੇ ਵਿੱਚ ਬੂਟੇ ਇੰਨੇ ਹਰੇ ਭਰੇ ਹੋ ਜਾਂਦੇ ਨੇ। ਮੈਨੂੰ ਤਾਂ ਸਮਝ ਨਹੀਂ ਆਈ ਵੀ ਹੁਣ ਤੱਕ ਕਿਸੇ ਨੇ ਕਿਉਂ ਨਹੀਂ ਗੌਰ ਕੀਤੀ। ਸਾਡੀਆਂ ਸਰਕਾਰਾਂ, ਸਾਡੀਆਂ ਸੰਸਥਾਵਾਂ ਇਸ ਗੱਲ ਤੇ ਲੱਗੀਆਂ ਨੇ ਰੁੱਖ ਵੱਧ ਤੋਂ ਵੱਧ ਲਗਾਈਏ, ਪਰ ਇੱਥੇ ਬਹੁਤ ਰੁੱਖ ਲੱਗ ਸਕਦੇ ਨੇ। ਮੈਂ ਅੱਜ ਕਹਿ ਕੇ ਵੀ ਜਾਣਾ ਤੇ ਕੋਸ਼ਿਸ਼ ਵੀ ਕਰੂੰਗਾ ਵੀ ਉਰੇ 200-300 ਬੂਟਾ ਘੱਟੋ ਘੱਟ ਲੱਗੇ। ਤੁਹਾਡੇ ਥਰੂ ਵੀ ਜਿਹੜੀ ਪ੍ਰੈਸ ਹੈਗੀ ਹੈ, ਤੁਹਾਡਾ ਵੀ ਮੈਂ ਧੰਨਵਾਦ ਕਰਦਾ। ਤੁਸੀਂ ਵੀ ਇਸ ਗੱਲ ਤੇ ਮਤਲਬ ਕੋਈ ਨਾ ਕੋਈ ਇੱਥੇ ਤਿਉਹਾਰ ਮਨਾਈਏ ਆਪਾਂ, ਉਸ ਤੇ ਆਪਾਂ ਸਾਰੇ ਸ਼ਹਿਰ ਵਾਸੀਆਂ ਨੂੰ ਇਕੱਠੇ ਕਰੀਏ ਤਾਂ ਕਿ ਉਹਨਾਂ ਤੋਂ ਆਪਾਂ ਬੂਟੇ ਲਵਾਈਏ, ਉਹਨਾਂ ਦਾ ਵੀ ਉਰੇ ਸਹਿਯੋਗ ਬਣੇ, ਆਉਣ ਜਾਣ ਕਰੀਏ ਉਹਨਾਂ ਦਾ।
ਸਰ, ਕੀ ਕਮੀ ਪਈ ਹੈ ਇੱਥੇ?
ਕਮੀ ਤਾਂ
India Crime News, जुल्म के खिलाफ जंग। आप देख रहे हैं India Crime News.